Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਦੀਆਂ ਸੁਰਖੀਆਂ ਕੀ ਨੇ ਜੀ?
ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਭਲਕੇ ਆਉਣਗੇ ਲੋਕ ਸਭਾ ਚੋਣਾਂ ਦੇ ਨਤੀਜੇ, ਲੋਕਾਂ ਦੇ ਵਿੱਚ ਉਤਸੁਕਤਾ। ਚੋਣਾਂ ਲੰਘਣ ਸਾਰ ਟੋਲ ਪਲਾਜ਼ਾ ਤੇ ਦੁੱਧ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋਇਆ। ਸੀਤਲ ਅੰਗੁਰਾਲ ਦਾ ਅਸਤੀਫਾ ਕੀਤਾ ਗਿਆ ਮਨਜ਼ੂਰ। ਹਿਮਾਚਲ ਪ੍ਰਦੇਸ਼ ਦੇ ਤਿੰਨ ਵਿਧਾਇਕਾਂ ਦੇ ਅਸਤੀਫੇ ਵੀ ਮਨਜ਼ੂਰ ਹੋਏ। ਪੰਜਾਬ ਦੇ ਵਿੱਚ ਸਵਾ ਤਿੰਨ ਫੀਸਦੀ ਤੋਂ ਘੱਟ ਵੋਟਾਂ ਪੈਣ ਦੇ ਕਰਕੇ ਸਵਾ ਤਿੰਨ ਫੀਸਦੀ ਘੱਟ ਵੋਟਾਂ ਪਈਆਂ, ਜਿਹਦੇ ਕੱਢੇ ਜਾ ਰਹੇ ਨੇ ਕਈ ਅਰਥ। ਅਨਮੋਲ ਗਗਨ ਮਾਨ ਸੋਲਾਂ ਜੂਨ ਨੂੰ ਵਿਆਹ ਬੰਧਨ ਵਿੱਚ ਬੱਝਣਗੇ। ਚੋਣ ਕਮਿਸ਼ਨ ਨੇ ਕਿਹਾ ਜੈਰਾਮ ਰਮੇਸ਼ ਇੱਕ ਸੌ ਪੰਜਾਹ ਵਲੰਟੀਅਰਾਂ ਦੇ ਨਾਂ ਦੇਵੇ। ਫਰੀਦਕੋਟ ਦੇ ਵਿੱਚ ਬਾਰਾਂ ਘੰਟੇ ਲੇਟ ਪਹੁੰਚੀਆਂ ਸਟਰੋਂਗ ਰੂਮ ਦੇ ਵਿੱਚ ਮਸ਼ੀਨਾਂ। ਵੱਖ-ਵੱਖ ਉਮੀਦਵਾਰਾਂ ਦੇ ਸਮਰਥਕਾਂ ਦੇ ਵੱਲੋਂ ਕਈ ਤਰ੍ਹਾਂ ਦੇ ਦਾਅਵੇ ਜਾਰੀ। ਖੰਨਾ ਦੇ ਵਿੱਚ ਪੋਸਟਮਾਰਟਮ ਨੂੰ ਲੈ ਕੇ ਹੰਗਾਮਾ ਹੋਇਆ, ਕੇਸ ਦਰਜ ਹੋਇਆ ਤੇ ਕਣਕ ਨੂੰ ਅੱਗ ਲਾਉਣ ਦਾ ਰਿਕਾਰਡ ਬਣਿਆ। ਐਤਕੀ ਪਿਛਲੇ ਸਾਲ ਦਾ ਰਿਕਾਰਡ ਵੀ ਟੁੱਟਿਆ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਇਹ ਲੋਕ ਸਭਾ ਦੀਆਂ ਚੋਣਾਂ ਦੇ ਨਤੀਜੇ ਕੱਲ੍ਹ ਨੂੰ ਕਿੰਨੇ ਕੁ ਵਜੇ ਆ ਜਾਣਗੇ?
ਥਿੰਦ ਸਾਹਿਬ, ਵੋਟਾਂ ਦੀ ਗਿਣਤੀ ਦਾ ਕੰਮ ਸ਼ੁਰੂ ਹੋ ਜਾਣਾ ਜੀ ਲਗਭਗ ਅੱਠ ਵਜੇ, ਤੇ ਮੇਰਾ ਖਿਆਲ ਆ ਵੀ ਭਾਰਤੀ ਸਮੇਂ ਦੇ ਮੁਤਾਬਕ ਬਾਰਾਂ ਇੱਕ ਵਜੇ ਤੱਕ ਇਹ ਗੱਲ ਲਗਭਗ ਸਾਫ਼ ਹੋ ਜਾਊਗੀ ਵੀ ਭਾਰਤ ਦੇ ਵਿੱਚ ਸਰਕਾਰ ਕਿਹਦੀ ਬਣ ਰਹੀ ਹੈ, ਪੰਜਾਬ ਦੇ ਵਿੱਚ ਕਿਹੜੀ ਪਾਰਟੀ ਕਿੱਥੇ ਜੇ ਰਹੀ ਹੈ, ਦੇਸ਼ ਦੇ ਵਿੱਚ ਐਨਡੀਏ ਗੱਠਜੋੜ ਅੱਗੇ ਕਿ ਇੰਡੀਆ ਗੱਠਜੋੜ ਅੱਗੇ ਹੈ।
ਹੂੰ ਹੂੰ
ਵੈਸੇ ਤਾਂ ਜਿਹੜੇ ਐਗਜ਼ਿਟ ਪੋਲ ਦੇ ਨਤੀਜੇ ਆ, ਨੱਬੇ ਫੀਸਦੀ ਤੋਂ ਵੱਧ ਇਹ ਗੱਲ ਕਹਿੰਦੇ ਆ ਕਿ ਭਾਰਤ ਦੇ ਵਿੱਚ ਮੋਦੀ ਸਰਕਾਰ ਇੱਕ ਵਾਰ ਫੇਰ ਆ ਰਹੀ ਹੈ, ਪਰ ਜਿਹੜੀ ਇੰਡੀਆ ਗੱਠਜੋੜ ਵਾਲੇ ਆ ਉਹ ਇਹ ਗੱਲ ਕਹਿੰਦੇ ਕਿ ਦੋ ਸੌ ਪਚਾਨਵੇਂ ਤੋਂ ਵੱਧ ਸੀਟਾਂ ਸਾਡੀ ਝੋਲੀ 'ਚ ਪੈ ਰਹੀਆਂ। ਐਗਜ਼ਿਟ ਪੋਲ ਦੇ ਨਤੀਜੇ ਇਹ ਗੱਲ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਕਾਂਗਰਸ ਵੱਡੀ ਧਿਰ ਬਣ ਕੇ ਉੱਭਰ ਰਹੀ ਹੈ, ਭਾਵੇਂ ਇੱਕ ਸੀਟ ਵੱਧ ਜਿੱਤੇ ਪਰ ਆਮ ਆਦਮੀ ਪਾਰਟੀ ਤੋਂ ਵੱਧ ਜਿੱਤੂਗੀ। ਪਰ ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਵੀ ਲੋਕ ਸਭਾ ਤੋਂ ਸੰਤੁਸ਼ਟ ਬਹੁਤ ਹੈ, ਸਾਡੀ ਬੱਲੇ ਬੱਲੇ ਹੋ ਜਾਣੀ ਹੈ। ਸੋ ਸਮਾਂ ਦੱਸੂਗਾ ਕੀ ਬਣਦਾ ਕਿਸੇ ਦੇ ਬਾਰੇ, ਕਿਉਂਕਿ ਸਾਡੇ ਪੰਜਾਬੀਆਂ ਦੇ ਵਿੱਚੋਂ ਕੁਝ ਇੱਕ ਦੇ ਸੁਭਾਅ ਦੇ ਵਿੱਚ ਸ਼ਾਮਲ ਆ ਵੀ ਜੇਕਰ ਮੇਰੀ ਗੱਲ ਤੁਹਾਨੂੰ ਨਹੀਂ ਮਨਜ਼ੂਰ ਤੇ ਗਾਲ ਦੁੱਪੜ ਕੱਢਣ ਲੱਗ ਜਾਂਦੇ ਆ। ਪਿਆਰ ਮੁਹੱਬਤ ਦੀ ਗੱਲ ਹੋਣੀ ਚਾਹੀਦੀ ਹੈ। ਕੁਝ ਘੰਟਿਆਂ ਦੀ ਗੱਲ ਹੈ ਤੇ ਕੁਝ ਘੰਟਿਆਂ ਬਾਅਦ ਪਤਾ ਲੱਗ ਜਾਣਾ ਵੀ ਕੌਣ ਕਿੱਥੇ ਜੇ ਖੜਾ, ਕੌਣ ਜਿੱਤ ਗਿਆ ਤੇ ਕੌਣ ਹਾਰ ਗਿਆ ਜੀ।
ਅੱਛਾ, ਚੋਣਾਂ ਹਾਲੇ ਵੋਟਾਂ ਪਈਆਂ ਹੀ ਨੇ ਸੰਦੂਕੜੀਆਂ ਦੇ ਵਿੱਚ, ਮਸ਼ੀਨਾਂ ਦੇ ਹਾਲੇ ਪਈਆਂ ਨੇ ਉੱਥੇ, ਤੇ ਦੁੱਧ ਦੀਆਂ ਕੀਮਤਾਂ ਵੱਧ ਵੀ ਗਈਆਂ।
ਬਿਲਕੁਲ ਥਿੰਦ ਸਾਹਿਬ, ਗੱਲ ਇਹ ਆ ਵੀ ਟੋਲ ਪਲਾਜ਼ਾ ਤੇ ਦੁੱਧ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋ ਗਿਆ। ਵੈਸੇ ਇਹ ਵਾਧਾ ਕਹਿੰਦੇ ਆ ਵੀ ਇੱਕ ਜੂਨ ਨੂੰ ਹੋਣਾ ਸੀ, ਪਰ ਇੱਕ ਜੂਨ ਨੂੰ ਕਹਿੰਦੇ ਜੀ ਕਿ ਭਾਰਤ ਦੇ ਵਿੱਚ ਜਿਹੜੀਆਂ ਸਤਵੰਜਾ ਅਠਵੰਜਾ ਥਾਵਾਂ ਤੇ ਵੋਟਾਂ ਪੈਣੀਆਂ ਸੀ ਆਖਰੀ ਗੇੜ ਦੀਆਂ, ਜਿਹਦੇ ਕਰਕੇ ਵਾਧਾ ਦੋ ਦਿਨ ਦੇ ਲਈ ਰੋਕ ਲਿਆ ਗਿਆ। ਸੋ ਇੱਕ ਤਰੀਕ ਨੂੰ ਲੋਕਾਂ ਦੇ ਖੀਸੇ ਪਾੜਨ ਦੀ ਥਾਂ ਦੇ ਉੱਤੇ ਅੱਜ ਪਾੜ ਦਿੱਤੇ ਗਏ ਆ। ਅੱਜ ਯਾਨੀ ਕਿ ਤਿੰਨ ਤਰੀਕ ਨੂੰ ਖੀਸਿਆਂ ਦੇ ਉੱਤੇ ਬੋਝ ਪਾਇਆ ਗਿਆ। ਜਿਹੜੇ ਨੈਸ਼ਨਲ ਹਾਈਵੇ ਦੇ ਉੱਤੇ ਟੋਲ ਪਲਾਜ਼ੇ ਆ, ਉਹਨਾਂ ਦੀ ਕੀਮਤ ਦੇ ਵਿੱਚ ਪੰਜ ਰੁਪਈਏ ਵਾਧਾ ਕਰਤਾ। ਜਿਹੜੇ ਹੈਗੇ ਜੀ ਬਾਕੀ ਟੋਲ ਪਲਾਜ਼ੇ ਸਟੇਟ ਪੱਧਰ ਦੇ, ਉਹਦੇ ਵਿੱਚ ਵੀ ਵਾਧਾ ਹੋ ਗਿਆ। ਤੇ ਅਗਲੀ ਗੱਲ ਹੈ ਜੀ ਕਿ ਅਮਲ ਦਾ ਦੁੱਧ ਤੇ ਵੇਰਕਾ ਕੰਪਨੀ ਦਾ ਦੁੱਧ ਆ ਜਿਹੜਾ, ਇਹ ਦੋ ਦੋ ਰੁਪਈਏ ਵਾਧਾ ਹੋ ਗਿਆ। ਤੇ ਪੰਜਾਬ ਦੇ ਵਿੱਚ ਥਿੰਦ ਸਾਹਿਬ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈਗਾ ਲਾਡੋਵਾਲ ਵਾਲਾ।
ਹੂੰ ਹੂੰ
ਜਦੋਂ ਆਪਾਂ ਲੁਧਿਆਣੇ ਜਾਂਦੇ ਆ, ਮੈਨੂੰ ਤਾਂ ਕਦੇ ਕਦੇ ਲੱਗਦਾ ਵੀ ਉਹ ਕਾਹਦਾ ਟੋਲ ਪਲਾਜ਼ਾ, ਉਹ ਤਾਂ ਅਹਿਮਦ ਸ਼ਾਹ ਅਬਦਾਲੀ ਆ ਕੇ ਉੱਥੇ ਬੈਠਾ ਵੀ ਲੋਕਾਂ ਨੂੰ ਬਸ ਲੁੱਟੀ ਜਾਓ। ਜੇ ਤੁਸੀਂ ਕਾਰ ਲੈ ਕੇ ਗਏ ਹੋ ਪਰਲੇ ਪਾਰ ਤੇ ਪੰਜਾਂ ਮਿੰਟਾਂ ਬਾਅਦ ਵਾਪਸ ਆ ਗਏ ਹੋ ਤਾਂ ਤਿੰਨ ਸੌ ਤੀਹ ਰੁਪਏ ਗਏ ਜੀ।
ਅੱਛਾ ਜੀ, ਇਹ ਜਿਹੜਾ ਪਲਾ ਟੋਲ ਪਲਾਜ਼ਾ ਹੈ ਹੈਗਾ ਟੋਲ ਪਲਾਜ਼ਾ, ਇਹ ਕਾਹਤੇ ਇੰਨਾ ਮਹਿੰਗਾ ਦੂਜਿਆਂ ਨਾਲੋਂ?
ਇਹ ਪੰਜਾਬ ਦਾ ਇਹ ਲੰਮੇ ਸਮੇਂ ਤੋਂ ਜੀ ਸਭ ਤੋਂ ਮਹਿੰਗਾ। ਕਹਿੰਦੇ ਜੀ ਇੱਥੇ ਸੜਕਾਂ ਦੀ ਮੁਰੰਮਤ ਦੇ ਉੱਤੇ ਵੱਧ ਪੈਸੇ ਲੱਗਦੇ ਆ, ਕਿਉਂਕਿ ਦਿੱਲੀ ਨੂੰ ਜਾਂਦੀ ਸੜਕ ਆ, ਕਹਿੰਦੇ ਜੀ ਇਸ ਕਰਕੇ ਭਾਅ ਵੱਧ ਆ ਜੀ।
ਅੱਛਾ, ਬਾਕੀ ਸ਼ੀਤਲ ਅੰਗੁਰਾਲ ਦੇ ਅਸਤੀਫੇ ਦੀ ਕੀ ਗੱਲ ਚੱਲ ਰਹੀ ਸੀ, ਉਹ ਮਨਜ਼ੂਰ ਕਰਨ ਨਾਲ ਕੀ ਫਰਕ ਪੈਣ ਵਾਲਾ?
ਦੇਖੋ ਜੀ, ਸ਼ੀਤਲ ਅੰਗੁਰਾਲ ਹੋਰਾਂ ਨੇ ਪਹਿਲਾਂ ਤਾਂ ਅਸਤੀਫਾ ਦਿੱਤਾ ਉਹਨਾਂ ਨੇ। ਆਪਾਂ ਜਾਣਦੇ ਜੀ ਕਿ ਆਹ ਲੋਕ ਸਭਾ ਦੀ ਚੋਣ ਤੋਂ ਪਹਿਲਾਂ ਸ਼ੀਤਲ ਅੰਗੁਰਾਲ ਤੇ ਸੁਸ਼ੀਲ ਰਿੰਕੂ ਦੋਵਾਂ ਜਣਿਆਂ ਨੇ ਅਸਤੀਫਾ ਦਿੱਤਾ। ਉਹ ਉਹਨੇ ਆਮ ਆਦਮੀ ਪਾਰਟੀ ਦੀ ਟਿਕਟ ਛੱਡਤੀ ਤੇ ਉਹਨੇ ਆਮ ਆਦਮੀ ਪਾਰਟੀ ਦੀ ਵਿਧਾਇਕੀ ਛੱਡਤੀ। ਉਹਨੇ ਅਸਤੀਫਾ ਦਿੱਤਾ ਵੀ ਭਾਈ ਮੈਂ ਵਿਧਾਨ ਸਭਾ ਦਾ ਮੈਂਬਰ ਨਹੀਂ ਰਹਿਣਾ। ਫਿਰ ਉਹਨੇ ਇੱਕ ਵਾਰੀ ਚਿੱਠੀ ਇਹ ਵੀ ਲਿਖੀ ਕਿ ਮੇਰਾ ਅਸਤੀਫਾ ਮਨਜ਼ੂਰ ਕੀਤਾ ਜਾਵੇ। ਹੁਣ ਸ਼ੀਤਲ ਅੰਗੁਰਾਲ ਨੇ ਇਹ ਚਿੱਠੀ ਲਿਖਤੀ, ਕਹਿੰਦੇ ਜੀ ਮੇਰਾ ਅਸਤੀਫਾ ਮਨਜ਼ੂਰ ਨਾ ਕੀਤਾ ਜਾਵੇ, ਪਰ ਭਾਈ ਉਹਦਾ ਅਸਤੀਫਾ ਮਨਜ਼ੂਰ ਕਰ ਲਿਆ ਗਿਆ। ਅੱਜ ਜਦੋਂ ਸ਼ੀਤਲ ਅੰਗੁਰਾਲ ਹੋਰੀ ਪਹੁੰਚੇ ਆ, ਪਤਾ ਲੱਗਾ ਜੀ ਅੱਜ ਜਦੋਂ ਪਹੁੰਚੇ ਉੱਥੇ ਜਾ ਕੇ ਵਿਧਾਨ ਸਭਾ ਦੇ ਸਪੀਕਰ ਨੂੰ ਮਿਲਣ ਗਏ, ਸਪੀਕਰ ਸਾਹਿਬ ਤਾਂ ਨਹੀਂ ਮਿਲੇ, ਕਹਿੰਦੇ ਵੀ ਸਪੀਕਰ ਸਾਹਿਬ ਇੱਥੇ ਹੈ ਨਹੀਂਗੇ। ਪਰ ਜਦੋਂ ਇਹ ਉੱਥੇ ਪਹੁੰਚੇ ਆ ਤਾਂ ਇਹਨਾਂ ਦਾ ਅਸਤੀਫਾ ਜਿਹੜਾ ਉਦੋਂ ਤੱਕ ਮਨਜ਼ੂਰ ਹੋ ਚੁੱਕਿਆ ਸੀਗਾ। ਇਹ ਵੀ ਪਤਾ ਲੱਗਾ ਜੀ ਅਸਤੀਫਾ ਤਾਂ ਤੀਹ ਤਰੀਕ ਦਾ ਮਨਜ਼ੂਰ ਹੋਇਆ, ਜਿਹਦੇ ਕਰਕੇ ਹੁਣ ਪਤਾ ਲੱਗਾ ਜੀ ਕਿ ਸ਼ੀਤਲ ਅੰਗੁਰਾਲ ਹੋਰੀ ਤੱਤੇ ਭਾਰੇ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਤਾਂ ਹੁਣ ਜਾਊਂਗਾ ਹਾਈ ਕੋਰਟ ਦੇ ਵਿੱਚ। ਸੋ ਹਾਈ ਕੋਰਟ ਦੇ ਵਿੱਚੋਂ ਉਹਨਾਂ ਦੀ ਝੋਲੀ ਦੇ ਵਿੱਚ ਕੀ ਪੈਂਦਾ ਇਹ ਤਾਂ ਵਕਤ ਬਿਆਨ ਕਰੂਗਾ, ਪਰ ਕਹਿੰਦੇ ਜੀ ਮੈਂ ਜਾਣਾ ਹੀ ਜਾਣਾ ਹਾਈ ਕੋਰਟ, ਮੈਂ ਤਾਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਨਾ। ਉਹ ਕਹਿੰਦਾ ਜੀ ਕਿ ਮੈਂ ਤਾਂ ਇਸ ਕਰਕੇ ਕਹਿੰਦਾ ਵੀ ਮੇਰਾ ਅਸਤੀਫਾ ਮਨਜ਼ੂਰ ਨਾ ਕਰਿਓ, ਮੈਂ ਚਾਹੁੰਦਾ ਜੀ ਕਿ ਪੰਜਾਬ ਦੇ ਲੋਕਾਂ ਦੇ ਉੱਤੇ ਆਰਥਿਕ ਬੋਝ ਨਾ ਪਵੇ ਨਵੀਂ ਚੋਣ ਦਾ। ਤੇ ਪਹਿਲਾਂ ਉਹ ਕਹਿੰਦੇ ਸੀ ਮੇਰਾ ਅਸਤੀਫਾ ਹਰ ਹਾਲ ਦੇ ਵਿੱਚ ਮਨਜ਼ੂਰ ਕਰ ਲਓ। ਸੋ ਇਹ ਗੱਲ ਹੈ ਜੀ ਲੋਕਾਂ ਦੇ ਮਨ ਵਿੱਚ ਸੌ ਤਰ੍ਹਾਂ ਦੇ ਸਵਾਲ ਆ ਉਹਨਾਂ ਦੇ ਬਾਰੇ। ਪਰ ਇਹ ਹੈ ਜੀ ਕਿ ਪੰਜਾਬ ਦੇ ਵਿੱਚ ਜ਼ਿਮਨੀ ਚੋਣਾਂ ਤਾਂ ਐਤਕੀ ਹੋਣੀਆਂ ਹੀ ਆ, ਕਿਉਂਕਿ ਪੰਜਾਬ ਦੇ ਪੰਜ ਮੰਤਰੀ ਐਤਕੀ ਚੋਣ ਮੈਦਾਨ ਦੇ ਵਿੱਚ ਆ, ਕਈ ਵਿਧਾਇਕ ਉਹਦੇ ਚ ਕਾਕਾ ਬਰਾੜ, ਸੁਖਪਾਲ ਸਿੰਘ ਖਹਿਰਾ, ਉਹਦੇ ਵਿੱਚ ਹੋਰ ਕਈ ਵਿਧਾਇਕ ਆ ਜਿਹੜੇ ਕਿ ਚੋਣ ਮੈਦਾਨ ਦੇ ਵਿੱਚ ਆ, ਰਾਜਾ ਵੜਿੰਗ ਚੋਣ ਮੈਦਾਨ ਦੇ ਵਿੱਚ ਆ। ਕੋਈ ਵੀ ਜਿੱਤ ਜੇ ਜਾਂ ਕੋਈ ਵੀ ਮੰਤਰੀ ਜਿੱਤ ਜੇ ਤੇ ਉਸ ਥਾਂ ਦੇ ਉੱਤੇ ਛੇ ਮਹੀਨੇ ਦੇ ਵਿੱਚ ਵਿੱਚ ਤਾਂ ਚੋਣ ਹੋਣੀ ਹੋਣੀ ਆ ਵਿਧਾਨ ਸਭਾ ਦੀ। ਪਰ ਉਹ ਜਿਹੜੀਆਂ ਕੱਲ ਨੂੰ ਸੀਟਾਂ ਖਾਲੀ ਹੋਣਗੀਆਂ ਉਹਦੇ ਬਾਰੇ ਤਾਂ ਕੱਲ ਨੂੰ ਪਤਾ ਲੱਗਣਾ। ਪਰ ਇੱਕ ਖਾਲੀ ਹੋ ਗਈ ਹੈ ਜਲੰਧਰ ਵਾਲੀ, ਉਹ ਸ਼ੀਤਲ ਅੰਗੁਰਾਲ ਵਾਲੀ ਹੈ ਜੀ।
ਹੂੰ ਹੂੰ ਅੱਛਾ ਟਹਿਣਾ ਜੀ, ਐਤਕੀ ਇਲੈਕਸ਼ਨ ਦੇ ਵਿੱਚ ਜਿਹੜੇ ਬਿਆਨਬਾਜ਼ੀ ਕੀਤੀ ਗਈ ਆ ਕੁਝ ਲੀਡਰਾਂ ਵੱਲੋਂ, ਜਿਨ੍ਹਾਂ ਦੇ ਵਿੱਚ ਯੂਪੀ ਦੇ ਚੀਫ ਮਿਨਿਸਟਰ ਵੀ ਆ ਕੇ ਕਹਿ ਗਏ ਤੁਸੀਂ ਸਾਡੀ ਸਰਕਾਰ ਬਣਾਓ ਤੇ ਬਲਡੋਜ਼ਰ ਫਿਰਵਾ ਦਿਆਂਗਾ ਮੈਂ ਪੰਜਾਬ 'ਚ, ਤੇ ਪ੍ਰਧਾਨ ਮੰਤਰੀ ਵੀ ਕਹਿੰਦੇ ਕਿ ਇੱਕ ਪੰਜ ਪਿਆਰਾ ਜਿਹੜਾ ਮੇਰਾ ਚਾਚਾ ਸੀ। ਹੁਣ ਇਸ ਦੇ ਨਤੀਜੇ ਦੇ ਤੌਰ ਤੇ ਰਿਐਕਸ਼ਨ ਹੋਇਆ ਜਾਂ ਕਿਉਂ ਤਿੰਨ ਪਰਸੈਂਟ ਤੋਂ ਵੱਧ ਵੋਟਾਂ ਕਾਹਤੇ ਘੱਟ ਪਈਆਂ ਨੇ?
ਦੇਖੋ ਜੀ, ਗੱਲ ਇਹ ਹੈ ਕਿ ਐਤਕੀ ਸਾਢੇ ਤਿੰਨ ਫੀਸਦੀ ਪਿਛਲੀ ਵਾਰ ਦੇ ਮੁਕਾਬਲਤਨ ਵੋਟਾਂ ਘੱਟ ਪਈਆਂ। ਵੀਹ ਸੌ ਉੱਨੀ ਦੇ ਵਿੱਚ ਜੇਕਰ ਆਪਾਂ ਤੁਲਨਾ ਕਰੀਏ ਹੁਣ ਨਾਲ, ਤਾਂ ਸਾਢੇ ਤਿੰਨ ਫੀਸਦੀ ਤੋਂ ਘੱਟ ਵੋਟਾਂ ਪਈਆਂ ਐਤਕੀ ਪਿਛਲੀ ਵਾਰ ਦੇ ਮੁਕਾਬਲਤਨ। ਉਹਦੇ ਪਿੱਛੇ ਇੱਕ ਤਾਂ ਕਾਰਨ ਥਿੰਦ ਸਾਹਿਬ ਇਹ ਮੰਨਿਆ ਜਾ ਰਿਹਾ ਵੀ ਗਰਮੀ ਬਹੁਤ ਸੀਗੀ, ਸ਼ਾਇਦ ਇਸ ਕਰਕੇ ਵੀ ਹੋਵੇ, ਤੇ ਦੂਜਾ ਵੱਡਾ ਕਾਰਨ ਇਹ ਥਿੰਦ ਸਾਹਿਬ ਕਿ ਦਲ ਬਦਲੂ ਨੇਤਾਵਾਂ ਨੇ ਲੋਕਾਂ ਦੇ ਮਨਾਂ ਦੇ ਵਿੱਚ ਬੇਭਰੋਸਗੀ ਬਹੁਤ ਪੈਦਾ ਕੀਤੀ ਹੈ। ਬੰਦਾ ਕਹਿੰਦਾ ਵੀ ਯਾਰ ਪਿਛਲੀ ਵਾਰ ਤਾਂ ਮੈਂ ਸੰਘ ਪਾੜੀ ਗਿਆ ਇਹਦੀ ਖਾਤਰ, ਤੇ ਇਹ ਉਹਨਾਂ ਦੇ ਨਾਲ ਹੀ ਰਲ ਗਿਆ ਜਿਹਦੇ ਖਿਲਾਫ ਅਸੀਂ ਖੜਦੇ ਰਹੇ ਹਾਂ, ਜਿਹਦੇ ਖਿਲਾਫ ਅਸੀਂ ਪਰਚੋ ਪਰਚੀ ਹੁੰਦੇ ਸੀ, ਜਨਾਬ ਤਾਂ ਉਧਰਲੇ ਪਾਸੇ ਚਲੇ ਗਏ ਆ। ਐਤਕੀ ਲੋਕਾਂ ਦੇ ਮਨਾਂ ਵਿੱਚ ਬੇਭਰੋਸਗੀ ਵਧੀ ਹੈ ਨੇਤਾਵਾਂ ਦੇ ਪ੍ਰਤੀ, ਇਸੇ ਕਰਕੇ ਲੋਕ ਐਤਕੀ ਝੰਡੀ ਲੈ ਕੇ ਬਹੁਤਾ ਨਹੀਂ ਮਗਰ ਤੁਰੇ, ਇਸੇ ਕਰਕੇ ਲੋਕ ਰੈਲੀਆਂ ਦੇ ਵਿੱਚ ਬਹੁਤਾ ਇਕੱਠ ਕਰਦੇ ਨਹੀਂ ਦਿਸੇ। ਬੜੀ ਸੋਹਣੀ ਗੱਲ ਹੈ ਇਹ। ਸੋ ਜਿਸ ਤਰੀਕੇ ਦੇ ਨਾਲ ਦਲ ਬਦਲੂ ਬਣੇ ਵੇ ਆ, ਗਿਰਗਟਾਂ ਵਰਗੇ ਨੇਤਾ ਬਣ ਗਏ ਪੰਜਾਬ ਦੇ ਕਈ, ਮੈਨੂੰ ਤਾਂ ਇਉਂ ਲੱਗਦਾ ਵੀ ਵੀਹ ਸੌ ਸਤਾਈ ਤੱਕ ਤੇ ਹੋਰ ਪਰਸੈਂਟੇਜ ਨਾ ਘਟ ਜੇ ਜੀ।
ਹੂੰ ਹੂੰ ਤੇ ਜਿਹੜੇ ਉਹ ਬਿਆਨ ਦਿੱਤੇ ਨੇ ਵੀ ਬਲਡੋਜ਼ਰ ਫਿਰਵਾ ਦੇਣਾ ਜਾਂ ਪੰਜ ਪਿਆਰਾ ਮੇਰਾ ਇੱਕ ਚਾਚਾ ਸੀ, ਉਹਦਾ ਕੋਈ ਫਰਕ ਨਹੀਂ ਪਿਆ?
ਦੇਖੋ ਗੱਲ ਇਹ ਜੀ ਕਿ ਨੇਤਾ ਜਿਹੜੇ ਉਹ ਕਈ ਵਾਰੀ ਵੱਡੀਆਂ ਗੱਲਾਂ ਵੀ ਕਰਦੇ, ਕਈ ਵਾਰੀ ਛੋਟੀਆਂ ਵੀ ਕਰਦੇ, ਕਈ ਵਾਰੀ ਬੇਅਰਥੀਆਂ ਵੀ ਕਰਦੇ ਆ। ਸੋ ਪੰਜਾਬ ਦੇ ਲੋਕਾਂ ਨੇ ਇਹਨਾਂ ਗੱਲਾਂ ਨੂੰ ਬਹੁਤਾ ਮਨ ਦੇ ਉੱਤੇ ਲਾਇਆ ਨਹੀਂ ਜੀ ਐਤਕੀ। ਉਹ ਨੇਤਾ ਆਇਆ ਤੇ ਗਿਆ ਤੇ ਗੱਲ ਖਤਮ, ਨੇਤਾ ਆਇਆ ਗਿਆ ਗੱਲ ਖਤਮ, ਨੇਤਾ ਆਇਆ ਗਿਆ ਗੱਲ ਖਤਮ। ਸੋ ਪੰਜਾਬ ਦੇ ਲੋਕ ਐਤਕੀ ਇਹ ਆ, ਹਾਂ ਮਿਹਣੋ ਮਿਹਣੀ ਬੜੇ ਹੋਏ ਆ, ਇੱਕ ਦੂਜੇ ਦਾ ਪੈਰ ਬੜਾ ਮਿੱਧਿਆ, ਚਿੱਕੜ ਬੜਾ ਸੁੱਟਿਆ, ਉਰਲੀਆਂ ਪਰਲੀਆਂ ਬਹੁਤ ਕੀਤੀਆਂ, ਪਰ ਗੁਣਾ ਘਟਾਓ ਕਰਕੇ ਲੋਕ ਇਹੀ ਗੱਲ ਕਹਿੰਦੇ ਰਹੇ ਆ ਵੀ ਸਾਡੇ ਪਿੰਡ ਪੱਲੇ ਕੀ ਪਊਗਾ। ਸੋ ਲੋਕਾਂ ਨੇ ਐਤਕੀ ਕਿਸੇ ਵੀ ਗੱਲ ਨੂੰ, ਭਾਵੇਂ ਪ੍ਰਧਾਨ ਮੰਤਰੀ ਸਾਹਿਬ ਅਤੇ ਭਾਵੇਂ ਅਮਿਤ ਸ਼ਾਹ ਤੇ ਭਾਵੇਂ ਗ੍ਰਹਿ ਮੰਤਰੀ ਸਾਹਿਬ ਤੋਂ ਇਲਾਵਾ ਯੋਗੀ ਆਦਿੱਤਿਆਨਾਥ ਦੀ ਗੱਲ ਕਰੋ ਤੇ ਭਾਵੇਂ ਮੱਲਿਕਾਰਜੁਨ ਖੜਗੇ ਦੀ ਗੱਲ ਕਰੋ, ਕਿਸੇ ਦੀ ਗੱਲ ਨੂੰ ਬਹੁਤਾ ਦਿਲ ਦੇ ਉੱਤੇ ਲਾਇਆ ਨਹੀਂ ਜੀ।
ਤੇ ਅਨਮੋਲ ਗਗਨ ਮਾਨ ਹੋਰਾਂ ਦੀ ਸ਼ਾਦੀ ਹੋ ਰਹੀ ਹੈ ਜੀ?
ਹਾਂ ਬਿਲਕੁਲ ਜੀ, ਅਨਮੋਲ ਗਗਨ ਮਾਨ ਹੋਰਾਂ ਦੀ ਵੀ ਸ਼ਾਦੀ ਹੋ ਰਹੀ ਹੈ। ਉਹ ਸੋਲਾਂ ਜੂਨ ਨੂੰ ਵਿਆਹ ਬੰਧਨ ਦੇ ਵਿੱਚ ਬੱਝ ਜਾਣਗੇ। ਉਹਨਾਂ ਦਾ ਜਿਹੜਾ ਸਾਥੀ ਆ, ਹਮਸਫਰ ਹੋਊਗਾ ਜਿਹੜਾ, ਉਹਦਾ ਨਾਂ ਹੈਗਾ ਜੀ ਐਡਵੋਕੇਟ ਸ਼ਹਿਬਾਜ਼, ਕਹਿੰਦੇ ਜੀ ਜਾਣਕਾਰ ਨੇ। ਅਨਮੋਲ ਗਗਨ ਮਾਨ ਪਹਿਲਾਂ ਗਾਇਕਾ ਰਹੇ, ਵਿਧਾਇਕਾ, ਮੰਤਰੀ, ਤੇ ਹੁਣ ਉਹ ਜ਼ਿੰਦਗੀ ਦਾ ਨਵਾਂ ਸਫ਼ਰ ਸ਼ੁਰੂ ਕਰਨ ਲੱਗੇ ਆ। ਸੋਲਾਂ ਜੂਨ ਨੂੰ ਜ਼ੀਰਕਪੁਰ ਦੇ ਵਿੱਚ ਇਹਨਾਂ ਨੇ ਵਿਆਹ ਬੰਧਨ ਚ ਬੱਝਣਾ, ਤੇ ਕਹਿਣ ਦਾ ਭਾਵ ਹੈ ਜੀ ਕਿ ਇਹਨਾਂ ਦੇ ਹੱਥਾਂ ਤੇ ਵੀ ਗੂੜ੍ਹੀ ਮਹਿੰਦੀ ਲੱਗ ਜਾਣੀ ਆ ਹੁਣ, ਤੇ ਇਹ ਮਿਸ ਤੋਂ ਮਿਸਿਜ ਬਣਨ ਲੱਗੇ ਆ ਤੇ ਸੋਲਾਂ ਤਰੀਕ ਨੂੰ।
ਹੂੰ ਹੂੰ ਤੇ ਬਾਕੀ ਜੈਰਾਮ ਰਮੇਸ਼ ਦੇ ਵਾਲੰਟੀਅਰਸ ਦੀ ਕਿਉਂ ਸੂਚੀ ਮੰਗੀ ਜਾ ਰਹੀ ਹੈ?
ਦੇਖੋ ਜੀ, ਗੱਲ ਇਹ ਆ ਕਿ ਜੈਰਾਮ ਰਮੇਸ਼ ਹੋਵੇ ਜਾਂ ਕੋਈ ਵੀ ਹੋਰ, ਜੇਕਰ ਤੁਹਾਡੇ ਕੋਲੇ ਕਿਸੇ ਦੇ ਖਿਲਾਫ ਕੋਈ ਸਬੂਤ ਹੈ ਤਾਂ ਜ਼ਰੂਰ ਗੱਲ ਕਰੋ, ਤੇ ਜੇਕਰ ਨਹੀਂ ਤਾਂ ਫਿਰ ਐਵੇਂ ਉਰਲੀ ਪਰਲੀ ਕਰਨੀ ਨਹੀਂ ਚਾਹੀਦੀ। ਜੈਰਾਮ ਰਮੇਸ਼ ਕਾਂਗਰਸ ਦੇ ਸੀਨੀਅਰ ਨੇਤਾਵਾਂ ਦੇ ਵਿੱਚੋਂ ਇੱਕ ਆ।
ਉਹਨਾਂ ਨੇ ਇਹ ਗੱਲ ਕਹਿਤੀ ਸੀ ਕੱਲ, ਕਹਿੰਦੇ ਵੀ ਜਦੋਂ ਆਖਰੀ ਗੇੜ ਦੀਆਂ ਵੋਟਾਂ ਪੈ ਹਟੀਆਂ ਤਾਂ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਡੇਢ ਸੌ ਦੇ ਕਰੀਬ ਚੋਣ ਅਫਸਰਾਂ ਨੂੰ ਫੋਨ ਕਰਕੇ ਦਾਬਾ ਮਾਰਿਆ, ਧਮਕੀ ਦਿੱਤੀ ਹੈ, ਡਰਾਇਆ, ਦਬਾਅ ਪਾਇਆ ਤੇ ਗੱਲ ਚੋਣ ਕਮਿਸ਼ਨ ਕੋਲੇ ਚਲੀ ਗਈ। ਚੋਣ ਕਮਿਸ਼ਨ ਨੇ ਇਹ ਗੱਲ ਕਹੀ, ਕਹਿੰਦੇ ਜੀ ਆਥਣ ਤੱਕ ਉਹਨਾਂ ਵਲੰਟੀਅਰਾਂ ਦੇ ਵੇਰਵੇ ਦੇ ਦਿਓ ਜਿਨ੍ਹਾਂ ਦੇ ਉੱਤੇ ਦਾਬਾ ਪਿਆ। ਜੈ ਰਾਮ ਰਮੇਸ਼ ਹੋਰੀ ਕਹਿੰਦੇ ਜੀ ਸੱਤ ਦਿਨ ਦਾ ਸਮਾਂ ਚਾਹੀਦਾ ਤੇ ਚੋਣ ਕਮਿਸ਼ਨ ਨੇ ਕਿਹਾ ਸੀ ਕਿ ਅੱਜ ਆਥਣ ਤੱਕ ਦਾ ਵੇਲਾ। ਸੋ ਇਹ ਗੱਲ ਠੁੱਸ ਪਟਾਕਾ ਜਿਹਾ ਨਿਕਲੀ ਹੈ ਜੀ।
ਹੂੰ ਅੱਛਾ, ਫਰੀਦਕੋਟ ਦੇ ਵਿੱਚ ਕਹਿੰਦੇ ਮਸ਼ੀਨਾਂ ਹੀ ਲੇਟ ਆਈਆਂ ਨੇ, ਹੁਣ ਉਹਦੇ ਨਤੀਜੇ ਦੇ ਤੌਰ ਤੇ ਫਿਰ ਐਕਸਟੈਂਡ ਕਰ ਦਿੱਤੀ ਪੋਲਿੰਗ?
ਨਹੀਂ ਜੀ ਨਹੀਂ, ਅਸਲ ਦੇ ਵਿੱਚ ਦੋਸ਼ ਲਾਇਆ ਹੈਗਾ ਲੋਕਾਂ ਨੇ, ਕੁਝ ਲੋਕਾਂ ਨੇ। ਉਹ ਕਹਿੰਦੇ ਵੀ ਦੇਖੋ ਵੈਸੇ ਕਿਤੇ ਵੀ ਥਿੰਦ ਸਾਹਿਬ ਵੋਟਾਂ ਪੈਂਦੀਆਂ ਨਾ, ਬੂਥਾਂ ਦੇ ਵਿੱਚ ਮਸ਼ੀਨਾਂ ਸੀਲ ਕਰਕੇ ਤੇ ਫਿਰ ਉਹਨਾਂ ਨੂੰ ਸਟਰੋਂਗ ਰੂਮ, ਜਿੱਥੇ ਕਿ ਆਪਾਂ ਕਹਿੰਦੇ ਵੀ ਬਹੁਤ ਸਖਤ ਸੁਰੱਖਿਆ ਪਹਿਰੇ ਹੁੰਦੇ ਕਈ ਕਈ ਲੇਅਰ ਦੇ ਵਿੱਚ, ਉੱਥੇ ਰੱਖੀਆਂ ਜਾਂਦੀਆਂ। ਉਹ ਕੁਝ ਕੁ ਘੰਟੇ ਦੇ ਵਿੱਚ ਵਿੱਚ ਉੱਥੇ ਪਹੁੰਚਾਉਣੀਆਂ ਜ਼ਰੂਰੀ ਹੁੰਦੀਆਂ। ਪਰ ਲਾਏ ਗਏ ਦੋਸ਼ਾਂ ਦੇ ਮੁਤਾਬਕ ਫਰੀਦਕੋਟ ਦੇ ਵਿੱਚ ਕਈ ਥਾਵਾਂ ਤੋਂ ਮਸ਼ੀਨਾਂ ਸਟਰੋਂਗ ਰੂਮ ਤੱਕ ਬਾਰਾਂ ਘੰਟੇ ਲੇਟ ਪਹੁੰਚੀਆਂ। ਪੁਲਿਸ ਅਧਿਕਾਰੀ ਇਹ ਗੱਲ ਕਹਿੰਦੇ ਆ ਕਿ ਭਾਈ ਉਹ ਸੀਲ ਬੰਦ ਕਰਨ ਦੇ ਵਿੱਚ ਜਾਂ ਕਾਗਜ਼ ਪੱਤਰੀ ਕਾਰਵਾਈ ਹੁੰਦੀ ਉਹਦੇ ਵਿੱਚ ਸਮਾਂ ਲੱਗ ਜਾਂਦਾ, ਪਰ ਕੁਝ ਲੋਕਾਂ ਨੇ ਗੱਲ ਕਹੀ ਵੀ ਸ਼ਾਇਦ ਇਹਦੇ ਵਿੱਚ ਗੜਬੜੀ ਕੀਤੀ ਗਈ ਹੋਵੇ ਜੀ।
ਹੂੰ ਹੂੰ ਸੋ ਹੋਰ ਉਮੀਦਵਾਰਾਂ ਦੇ ਜਿਹੜੇ ਸਮਰਥਕ ਨੇ ਉਹ ਕੀ ਕੀ ਦਾਅਵੇ ਕਰ ਰਹੇ ਨੇ?
ਸ਼ਰਤਾਂ ਲੱਗੀਆਂ ਹੋਈਆਂ ਥਿੰਦ ਸਾਹਿਬ, ਵੱਖ-ਵੱਖ ਥਾਵਾਂ ਤੇ ਸ਼ਰਤਾਂ ਬਹੁਤ ਵੱਡੀਆਂ ਲੱਗੀਆਂ। ਕਿਸੇ ਨੇ ਲੱਖ ਰੁਪਏ ਦੀ ਲਾਈ ਆ, ਕਿਸੇ ਨੇ ਪੰਜ ਲੱਖ ਦੀ ਲਾਈ ਆ, ਕਿਸੇ ਨੇ ਅੰਮ੍ਰਿਤਪਾਲ ਤੇ ਲਾਈ ਆ, ਕਿਸੇ ਨੇ ਸਰਬਜੀਤ ਸਿੰਘ ਖਾਲਸਾ ਤੇ ਲਾਈ ਆ, ਕਿਸੇ ਨੇ ਖਹਿਰਾ ਤੇ ਲਾਈ ਆ, ਕਿਸੇ ਨੇ ਰਾਜਾ ਵੜਿੰਗ ਤੇ ਲਾਈ ਆ, ਕਿਸੇ ਨੇ ਚੰਨੀ ਤੇ ਲਾਈ ਆ, ਕਿਸੇ ਨੇ ਡਾਕਟਰ ਗਾਂਧੀ ਤੇ ਲਾਈ ਆ। ਸੋ ਪੰਜਾਬੀਆਂ ਦੇ ਵਿੱਚ ਇੱਕ ਜਨੂਨ ਹੁੰਦਾ, ਉਤਸ਼ਾਹ ਹੁੰਦਾ, ਤੇ ਇੱਕ ਖਿੱਚ ਜਿਹੀ ਹੁੰਦੀ ਆ ਕਿ ਭਾਈ ਮੇਰੇ ਵਾਲਾ ਬੰਦਾ ਕਿਹੜਾ ਜਿੱਤੂਗਾ, ਮੇਰੇ ਵਾਲਾ ਜਿੱਤੂਗਾ, ਮੇਰੇ ਵਾਲਾ ਜਿੱਤੂਗਾ, ਪਤਾ ਲੱਗ ਜਾਊਗਾ ਵੀ ਕੱਲ ਨੂੰ ਕਿਹਦੇ ਵਾਲਾ ਜਿੱਤਦਾ ਜੀ।
ਸਭ ਤੋਂ ਵੱਧ ਉਤਸੁਕਤਾ ਬਠਿੰਡਾ ਤੇ ਖਡੂਰ ਦੀ ਹੈ।
ਬਿਲਕੁਲ ਜੀ, ਬਠਿੰਡਾ, ਖਡੂਰ ਸਾਹਿਬ, ਫਰੀਦਕੋਟ ਤੇ ਪਟਿਆਲਾ, ਇਹ ਜਿਹੜੀਆਂ ਚਾਰ ਸੀਟਾਂ ਨੇ, ਇਹਨਾਂ ਚਾਰ ਸੀਟਾਂ ਦੇ ਉੱਤੇ ਬਠਿੰਡੇ ਵਾਲੀ ਇਸ ਕਰਕੇ ਕਿਉਂਕਿ ਉੱਥੇ ਬਾਦਲ ਪਰਿਵਾਰ ਦਾ ਵਕਾਰ ਦਾਅ ਤੇ ਲੱਗਿਆ। ਇਹਦੇ ਵਿੱਚ ਕੋਈ ਦੋ ਰਾਇ ਨਹੀਂ ਵੀ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਬਹੁਤ ਇਮਾਨਦਾਰ ਬੰਦੇ ਆ ਤੇ ਲੋਕਾਂ ਦੇ ਵੱਡੇ ਹਿੱਸੇ ਨੇ ਗੱਲ ਕਹੀ ਆ ਕਿ ਯਾਰ ਆਮ ਆਦਮੀ ਪਾਰਟੀ ਦੀ ਗੱਲ ਇੱਕ ਪਾਸੇ, ਪਰ ਬੰਦੇ ਬਹੁਤ ਨੇਕ ਆ, ਇਸ ਕਰਕੇ ਇਹਨਾਂ ਦੇ ਨਾਲ ਤੁਰਨ ਨੂੰ ਚਿੱਤ ਕਰਦਾ। ਉਹਨਾਂ ਨੇ ਵੱਡੇ ਬਾਦਲ ਸਾਹਿਬ ਨੂੰ ਹਰਾਇਆ ਤੇ ਹੁਣ ਨੂੰਹ ਰਾਣੀ ਨਾਲ ਮੁਕਾਬਲਾ। ਹੁਣ ਵੇਹਨੇ ਵੀ ਜੇ ਤਾਂ ਖੁੱਡੀਆਂ ਸਾਹਿਬ ਜਿੱਤ ਜਾਂਦੇ ਆ ਤਾਂ ਉਹਨਾਂ ਦਾ ਪੰਜਾਬ ਦੀ ਰਾਜਨੀਤੀ ਵਿੱਚ ਕੱਦ ਬਹੁਤ ਵੱਡਾ ਹੋ ਜਾਣਾ, ਪਰ ਜੇਕਰ ਬਾਦਲ ਪਰਿਵਾਰ ਜਿੱਤ ਜਾਂਦਾ ਤਾਂ ਉਹ ਆਪਦੀ ਜਿਹੜੀ ਆ ਆਨ ਮਾਨ ਸ਼ਾਨ ਨੂੰ ਬਚਾ ਕੇ ਰੱਖਣ ਦੇ ਵਿੱਚ ਕਾਮਯਾਬ ਹੋ ਜਾਊਗਾ। ਸੋ ਇਸੇ ਤਰੀਕੇ ਨਾਲ ਬਾਕੀ ਵੱਖ-ਵੱਖ ਥਾਵਾਂ ਤੇ ਮੁਕਾਬਲੇ ਆ, ਪਰ ਖਡੂਰ ਸਾਹਿਬ ਤੇ ਫਰੀਦਕੋਟ ਦੀ ਸੀਟ ਦੇ ਉੱਤੇ ਸ਼ਰਤਾਂ ਵੱਧ ਲੱਗੀਆਂ ਜੀ।
ਤੇ ਖੰਨੇ 'ਚ ਪੋਸਟਮਾਰਟਮ ਦੀ ਰਿਪੋਰਟ ਤੇ ਹੰਗਾਮਾ ਕਿਉਂ ਹੋਇਆ ਜੀ? ਕੀ ਉਹਦੇ ਵਿੱਚ ਨੁਕਸ ਕੀ ਨਿਕਲਿਆ?
ਅਸਲ ਦੇ ਵਿੱਚ ਜੀ ਜ਼ਾਕਿਰ ਹੁਸੈਨ ਨਾਂ ਦਾ ਇੱਕ ਬੰਦਾ ਜਿਹੜਾ ਕਿ ਗੱਡੀ ਤੇ ਜਾ ਰਿਹਾ ਸੀ ਤੇ ਟਰੱਕ ਨਾਲ ਉਹਦੀ ਗੱਡੀ ਦੀ ਟੱਕਰ ਹੋ ਗਈ ਤੇ ਹਾਦਸੇ ਦੇ ਵਿੱਚ ਜ਼ਾਕਿਰ ਦੀ ਮੌਤ ਹੋ ਗਈ। ਉਹ ਜੰਮੂ ਕਸ਼ਮੀਰ ਦਾ ਸੀ। ਖੰਨੇ ਦੇ ਵਿੱਚ ਉਹਦਾ ਪੋਸਟਮਾਰਟਮ ਕੀਤਾ ਗਿਆ। ਇੱਕ ਤਰੀਕ ਦੀ ਗੱਲ ਹੈ ਇਹ। ਪਰ ਪਤਾ ਲੱਗਾ ਜੀ ਕਿ ਉਸ ਦਿਨ ਉਹਦੇ ਪਰਿਵਾਰਕ ਮੈਂਬਰ ਆਏ ਤੇ ਉਹਨਾਂ ਨੇ ਡਾਕਟਰਾਂ ਦੇ ਕੰਮ ਦੇ ਵਿੱਚ ਵਿਘਨ ਪਾਇਆ, ਡਾਕਟਰਾਂ ਨੂੰ ਗਾਲਾਂ ਕੱਢੀਆਂ, ਧੌਲ ਧੱਫਾ ਵੀ ਕੀਤਾ, ਮਾੜਾ ਚੰਗਾ ਵੀ ਕਿਹਾ। ਉਹ ਕਹਿੰਦੇ ਵੀ ਨਹੀਂ, ਅਸੀਂ ਪੋਸਟਮਾਰਟਮ ਹੋਣ ਨਹੀਂ ਦੇਣਾ। ਤੇ ਡਾਕਟਰਾਂ ਨੇ ਇਸ ਮਾਮਲੇ ਤੇ ਸ਼ਿਕਾਇਤ ਦਰਜ ਕਰਵਾਈ ਤੇ ਉਸ ਦੇ ਪਰਿਵਾਰ ਦੇ ਮੈਂਬਰਾਂ ਦੇ ਉੱਤੇ ਕਈਆਂ ਤੇ ਪਰਚਾ ਦਰਜ ਹੋ ਗਿਆ। ਤੇ ਡਾਕਟਰਾਂ ਨੇ ਇਹ ਗੱਲ ਕਹੀ ਵੀ ਜੇਕਰ ਪੁਲਿਸ ਨੇ ਬੰਦੇ ਫੜ ਕੇ ਕਾਰਵਾਈ ਨਾ ਕੀਤੀ ਤਾਂ ਅਸੀਂ ਹਸਪਤਾਲ ਛੱਡ ਕੇ ਹੜਤਾਲ ਤੇ ਚਲੇ ਜਾਣਾ।
ਕਣਕ ਦੀ ਪਰਾਲੀ ਨੂੰ ਅੱਗ ਲਾਉਣ ਬਾਰੇ ਕੀ ਕੀ ਰੈਕੋਰਡ ਆਏ ਨੇ?
ਥਿੰਦ ਸਾਹਿਬ, ਇਹ ਦੁੱਖ ਦੀ ਗੱਲ ਹੈ ਜੀ ਕਿ ਕਿਸੇ ਵੀ, ਮੇਰੇ ਖਿਆਲ ਕੋਈ ਵਿਰਲੀ ਟਾਵੀਂ ਕਿਸਾਨ ਜਥੇਬੰਦੀ ਹੋਊਗੀ ਜਿਹਨੇ ਇਹ ਗੱਲ ਕਹੀ ਹੋਵੇ ਕਿ ਭਾਈ ਕਿਸਾਨ ਆ ਜਿਹੜੇ ਉਹ ਕਣਕ ਦੇ ਨਾੜ ਨੂੰ ਅੱਗ ਨਾ ਲਾਉਣ। ਹਾਲਾਂਕਿ ਜਦੋਂ ਪਰਾਲੀ ਨੂੰ ਅੱਗ ਲੱਗਦੀ ਆ ਤਾਂ ਕਿਸਾਨਾਂ ਦਾ ਤਰਕ ਇਹ ਹੁੰਦਾ ਜੀ ਕਿ ਅਸੀਂ ਖੇਤ ਛੇਤੀ ਵਿਹਲਾ ਕਰਕੇ ਕਣਕ ਬੀਜਣੀ ਆ, ਪਰ ਜਦੋਂ ਕਣਕ ਦੇ ਨਾੜ ਨੂੰ ਅੱਗ ਲਾਉਂਦੇ ਫਿਰ ਤਾਂ ਕਾਹਲੀ ਦੀ ਵਜ੍ਹਾ ਹੀ ਕੋਈ ਨਹੀਂ, ਕਿਉਂਕਿ ਸਵਾ ਡੇਢ ਮਹੀਨੇ ਬਾਅਦ ਤੁਹਾਨੂੰ ਨਿਯਮਾਂ ਦੇ ਮੁਤਾਬਕ, ਸਰਕਾਰ ਦੇ ਆਦੇਸ਼ਾਂ ਮੁਤਾਬਕ ਝੋਨਾ ਲਾਉਣ ਦੀ ਆਗਿਆ। ਜੇ ਮੰਨ ਲਓ ਮੈਂ ਅੱਜ ਖੇਤ ਦੇ ਵਿੱਚ ਨਾੜ ਨੂੰ ਅੱਗ ਲਾਵਾਂ ਤੇ ਝੋਨਾ ਤਾਂ ਮੈਨੂੰ ਦਸ ਜੂਨ ਤੋਂ ਬਾਅਦ ਲਾਉਣ ਦੀ ਆਗਿਆ, ਤੇ ਮੈਂ ਅੱਜ ਕਾਹਤੋਂ ਅੱਗ ਲਾਈ ਜਾਵਾਂ? ਸਵਾਲ ਤਾਂ ਇਹ ਆ, ਮਹੀਨੇ ਤੋਂ ਉੱਤੇ ਦਾ ਸਮਾਂ ਹਾਲੇ ਵੀ ਪਿਆ। ਸੋ ਲੋਕ ਆ ਜਿਹੜੇ ਉਹ ਕਈ ਤਰ੍ਹਾਂ ਦੀਆਂ ਗੱਲਾਂ ਕਰਦੇ, ਲੋਕ ਸੋਚਦੇ ਸਮਝਦੇ ਨਹੀਂ, ਲੋਕ ਵਿਚਾਰਦੇ ਨਹੀਂ। ਸੋ ਮਹੀਨਾ ਡੇਢ ਮਹੀਨਾ ਪਹਿਲਾਂ ਹੀ ਲੋਕਾਂ ਨੇ ਅੱਗ ਲਾਉਣੀ ਸ਼ੁਰੂ ਕਰ ਦੇਣੀ ਹੁੰਦੀ ਤੇ ਪੰਜਾਬ ਦੇ ਵਿੱਚ ਐਤਕੀ ਗਿਆਰਾਂ ਹਜ਼ਾਰ ਤੇ ਨੌ ਸੌ ਨੱਬੇ ਥਾਵਾਂ ਤੇ ਅੱਗ ਲੱਗੀ ਆ। ਇਹ ਪੰਦਰਾਂ ਅਪ੍ਰੈਲ ਤੋਂ ਲੈ ਕੇ ਇਕੱਤੀ ਮਈ ਤੱਕ ਦਾ ਵੇਰਵਾ। ਤੇ ਐਤਕੀ ਕਿਉਂਕਿ ਅਫਸਰ ਆ ਜਿਹੜੇ ਚੋਣਾਂ ਦੇ ਵਿੱਚ ਬਿਜ਼ੀ ਸੀ ਤੇ ਕਿਸਾਨ ਕਹਿ ਲਈਏ, ਮਜ਼ਦੂਰ ਕਹਿ ਲਈਏ, ਕਿਸੇ ਵੀ ਭਾਅ ਦੀ ਗੱਲ ਕਰ ਲਈਏ, ਉਹਨਾਂ ਨੇ ਅੱਗ ਬਹੁਤ ਲਾਈ ਹੈ ਜੀ ਪੰਜਾਬ ਦੇ ਵਿੱਚ।
ਟਹਿਣਾ ਜੀ, ਬਹੁਤ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਬਹੁਤ ਮਿਹਰਬਾਨੀ ਜੀ।
इसका मजाक कुछ और है।
Red F M.